ਕੋਈ ਗਾਹਕ ਨਹੀਂ, ਕੁਛ ਨਹੀਂ। ਤੁਸੀਂ ਮਾਰਕੀਟ ਚੋਂ ਸਾਰਾ ਟੂਰ ਕਰਕੇ ਆਏ ਹੋ ਤੇ ਕੈਮਰਾ ਘੁਮਾ ਕੇ ਆਪਣੇ ਬਾਜ਼ਾਰ 'ਚ ਵੀ ਦੇਖੋ ਕਿ ਕਿਸੇ ਕਿਸਮ ਦਾ ਕੋਈ ਰਿਸਪੌਂਸ ਨਹੀਂ, ਕੋਈ ਰੌਣਕ ਨਹੀਂ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਅੱਛਾ ਜੀ।
ਬਿਲਕੁਲ ਸੁੰਨ ਪਈ ਹੈ ਬਾਜ਼ਾਰਾਂ 'ਚ। ਕੋਈ ਟਾਵਾਂ ਟਾਵਾਂ ਗਾਹਕ ਨਜ਼ਰ ਆਉਂਦਾ, ਜਿਵੇਂ ਅੱਗੇ ਭੀੜ ਲੱਗੀ ਰਹਿੰਦੀ ਸੀ। ਕਿ ਦੁਕਾਨਦਾਰਾਂ ਨੇ ਇੰਨਾ ਰੁਪਈਆ ਆਪਣੀਆਂ ਦੁਕਾਨਾਂ ਤੇ ਖਰਚ ਕੀਤਾ, ਇੰਨਾ ਮਾਲ ਖਰੀਦ ਕੇ ਰੱਖਿਆ, ਉਹ ਲੋਕ ਮਾਲ ਇੱਕ ਇੱਕ ਦਰਜਨ ਲੈ ਕੇ ਉਹਨੂੰ ਵੇਚ ਕੇ ਫਿਰ ਲੈ ਗਏ। ਸਾਡੇ ਲੋਕਾਂ ਨੇ ਸਟਾਕ ਕੀਤੇ, ਜਿਹੜੇ ਕਿ 2-2, 3-3 ਸਾਲ ਤੋਂ ਤਕਰੀਬਨ ਅੰਦਰ ਹੀ ਲੱਗੇ ਪਏ ਆ। ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਤਕਰੀਬਨ ਪੰਜਾਬ ਚੋਂ ਬਾਹਰ ਚਲੀ ਗਈ ਹੈ।
ਅੱਛਾ ਜੀ।
ਕਿ ਇਦਾਂ ਦੇ ਹਾਲਾਤ ਹੋ ਚੁੱਕੇ ਆ ਕਿ ਉਹ ਪਿਆਰ ਨਹੀਂ ਹੈ, ਉਹ ਜਜ਼ਬਾਤ ਨਹੀਂ ਹੈ, ਉਹ ਉਤਸ਼ਾਹ ਨਹੀਂ ਹੈ ਜੋ ਪਹਿਲੇ ਹੁੰਦੇ ਸੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
73, 74 ਸਾਲ ਦੀ।
ਅੱਛਾ, ਰੱਖੜੀ ਦਾ ਤਿਉਹਾਰ ਆ ਰਿਹਾ, 9 ਤਰੀਕ ਨੂੰ ਰੱਖੜੀਆਂ ਦਾ ਤਿਉਹਾਰ ਮਨਾਇਆ ਜਾਏਗਾ ਇੱਥੇ, ਔਰ ਮਾਰਕੀਟ ਦੇ ਵਿੱਚ ਤੁਸੀਂ ਰੱਖੜੀ ਦਾ ਕੰਮ ਕਰ ਰਹੇ ਹੋ, ਕਿੱਦਾਂ ਦੀ ਰੌਣਕ ਹੈ?
ਕੋਈ ਰੌਣਕ ਨਹੀਂ।
ਅੱਛਾ ਜੀ।
ਕੋਈ ਰੌਣਕ ਨਹੀਂ ਜੀ।
ਅੱਛਾ ਜੀ।
ਬਿਲਕੁਲ ਸੁੰਨ ਪਈ ਹੈ ਬਾਜ਼ਾਰਾਂ 'ਚ। ਕੋਈ ਟਾਵਾਂ ਟਾਵਾਂ ਗਾਹਕ ਨਜ਼ਰ ਆਉਂਦਾ, ਜਿਵੇਂ ਅੱਗੇ ਭੀੜ ਲੱਗੀ ਰਹਿੰਦੀ ਸੀ। ਕੋਈ ਲੋਕਾਂ 'ਚ ਤਿਉਹਾਰ ਦੇ ਬਾਰੇ ਕੋਈ ਇੰਨਾ ਉਤਸ਼ਾਹ ਨਹੀਂ ਹੈ।
ਅੱਛਾ, ਬਜ਼ੁਰਗੋ, ਕਾਰਨ ਕੀ ਮੰਨਦੇ ਹੋ ਕਿ ਤੁਸੀਂ ਜਿਵੇਂ ਕਹਿ ਰਹੇ ਹੋ ਉਤਸ਼ਾਹ ਨਹੀਂ ਹੈ, ਕਿ ਲੋਕ ਕਿਉਂ ਨਹੀਂ ਆਉਂਦੇ?
ਕਾਰਨ ਦੋ ਤਿੰਨ ਕਾਰਨ ਹੈ। ਇੱਕ ਤਾਂ ਜਿਹੜੇ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਤਕਰੀਬਨ ਪੰਜਾਬ ਚੋਂ ਬਾਹਰ ਚਲੀ ਗਈ ਹੈ।
ਅੱਛਾ ਜੀ।
ਜਿਵੇਂ ਕੋਈ ਸਾਡੇ ਕੋਲ ਕਸਟਮਰ ਆਂਦਾ ਸੀ, ਉਹ ਕਹਿੰਦੀ ਸੀ, ਸਲਾਹ ਕਰਦੀਆਂ ਸੀ ਕੁੜੀਆਂ ਆਪਸ 'ਚ ਵੀ ਮਾਮੇ ਦੇ ਮੁੰਡੇ ਦੀਆਂ ਦੋ ਹੈ, ਚਾਚੇ ਦੀਆਂ ਲੈਣੀਆਂ, ਫੁੱਫੜ ਦੀਆਂ ਲੈਣੀਆਂ, ਸਾਰਿਆਂ ਦੀਆਂ ਲੈਣੀਆਂ। ਪਰ ਉਹ ਜਦ ਬੱਚੇ ਹੀ ਬਾਹਰ ਚਲੇ ਗਏ ਤਾਂ ਉਹ ਲੈਣਗੇ ਕਿਹਦੇ ਵਾਸਤੇ? ਤੋ ਇਸੇ ਚੀਜ਼ ਕਰਕੇ ਅਸੀਂ ਇੱਥੇ ਬੈਠੇ ਹਾਂ। ਕੋਈ ਗਾਹਕ ਨਹੀਂ, ਕੁਛ ਨਹੀਂ। ਤੁਸੀਂ ਮਾਰਕੀਟ ਚੋਂ ਸਾਰਾ ਟੂਰ ਕਰਕੇ ਆਏ ਹੋ ਤੇ ਕੈਮਰਾ ਘੁਮਾ ਕੇ ਆਪਣੇ ਬਾਜ਼ਾਰ 'ਚ ਵੀ ਦੇਖੋ ਕਿ ਕਿਸੇ ਕਿਸਮ ਦਾ ਕੋਈ ਰਿਸਪੌਂਸ ਨਹੀਂ ਹੈ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਕੋਈ ਹੋਰ ਵੀ ਕਾਰਨ ਮੰਨਦੇ ਹੋ, ਕੋਈ ਆਨਲਾਈਨ ਹੋਵੇ?
ਆਨਲਾਈਨ ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ। ਦੇਖੋ, ਉਹ ਰੱਖੜੀ ਤਾਂ ਬੰਨ੍ਹਦੀਆਂ ਹੀ ਹੈ, ਉਹ ਰੱਖੜੀਆਂ ਤਾਂ ਬੰਨ੍ਹਦੀਆਂ, ਆਨਲਾਈਨ ਹੀ ਜੇ ਕਿਸੇ ਨੂੰ ਭੇਜਦੀਆਂ ਤਾਂ ਸਿੱਧੀ ਉੱਥੋਂ ਭੇਜ ਦਿੰਦੀ। ਮਾਰਕੀਟ ਦੇ ਗੱਲ ਆਉਣ ਦਾ ਤਾਂ ਸਵਾਲ ਹੀ ਨਹੀਂ। ਆਨਲਾਈਨ ਨੇ ਇੰਨੀ ਵੱਡੀ ਢਾਹ ਕੱਲੇ ਰੱਖੜੀ ਦੇ ਬਿਜ਼ਨਸ ਨੂੰ ਨਹੀਂ, ਦੀਵਾਲੀ ਨੂੰ ਜਾਂ ਹੋਰ ਆਮ ਜਿਹੜੇ ਦੁਕਾਨਦਾਰ ਹੈ, ਜਿਹੜੇ ਵੱਡੇ ਸਟੋਰ ਹੈ, ਸਾਰੇ ਇਫੈਕਟਡ ਹੈ, ਸਾਰੇ ਧੰਦੇ ਇਫੈਕਟਡ ਹੈ ਆਨਲਾਈਨ ਕਰਕੇ।
ਮਾਲ ਤੇ ਇੱਧਰ ਤੋਂ ਤਿਆਰ ਹੁੰਦਾ।
ਕੋਈ ਚੀਜ਼ ਵੀ ਹੈ, ਉਹਦਾ ਇੱਕ ਬਹੁਤ ਵੱਡੀ ਇੱਕ ਨੈਗੇਟਿਵ ਪੁਆਇੰਟ ਹੈ ਬਿਜ਼ਨਸ ਵਾਸਤੇ ਕਿ ਦੁਕਾਨਦਾਰਾਂ ਨੇ ਇੰਨਾ ਰੁਪਈਆ ਆਪਣੀਆਂ ਦੁਕਾਨਾਂ ਤੇ ਖਰਚ ਕੀਤਾ, ਇੰਨਾ ਮਾਲ ਖਰੀਦ ਕੇ ਰੱਖਿਆ, ਉਹ ਲੋਕ ਮਾਲ ਇੱਕ ਇੱਕ ਦਰਜਨ ਲੈ ਕੇ ਉਹਨੂੰ ਵੇਚ ਕੇ ਫਿਰ ਲੈ ਗਏ। ਸਾਡੇ ਲੋਕਾਂ ਨੇ ਸਟਾਕ ਕੀਤੇ, ਜਿਹੜੇ ਕਿ 2-2, 3-3 ਸਾਲ ਤੋਂ ਤਕਰੀਬਨ ਅੰਦਰ ਹੀ ਲੱਗੇ ਪਏ ਆ।
ਇੰਨੀ ਦੇਰ ਤੱਕ ਰਿਵਾਜ ਬਦਲ ਜਾਂਦਾ।
ਅੱਛਾ, ਇਹ ਕਿੰਨੇ ਕੁ ਪਰਸੈਂਟ ਜਿਹੜਾ ਜੇਕਰ ਗੱਲ ਕਰੀਏ ਕੰਮ ਕਿੰਨੇ ਪਰਸੈਂਟ ਘਟ ਗਿਆ ਪਿਛਲੇ ਕੁਝ ਸਾਲਾਂ ਤੋਂ?
30-40%।
ਕਿੰਨੇ ਕੁ ਸਾਲਾਂ?
ਤਕਰੀਬਨ 3 ਕੁ ਸਾਲ ਤੋਂ।
ਘਟਦਾ ਜਾ ਰਿਹਾ ਕੰਮ?
ਘਟਦਾ ਜਾ ਰਿਹਾ।
ਤੇ ਹੁਣ ਕੋਈ ਨਵੀਂ ਵੈਰਾਈਟੀ ਆਈ ਹੈ ਕੋਈ ਰੱਖੜੀ ਦੀ ਬੱਚਿਆਂ ਵਾਸਤੇ ਜਾਂ ਕਿਉਂਕਿ ਪਹਿਲਾਂ ਤਾਂ ਵੱਡੀ ਰੱਖੜੀ ਬੰਨ੍ਹਦੇ ਸੀ ਹੁਣ?
ਮੈਂ ਤੁਹਾਨੂੰ ਦੱਸਦਾ, ਪਹਿਲੇ ਤਾਂ ਰੱਖੜੀਆਂ ਫੋਮ ਦੀਆਂ ਵੱਡੀਆਂ ਵੱਡੀਆਂ ਚੱਲਦੀਆਂ, ਜਿਨ੍ਹਾਂ ਨਾਲ ਗੁੱਟ ਭਰ ਜਾਂਦੇ ਸਨ। ਅੱਜ ਉਹ ਰੱਖੜੀਆਂ ਦੇ ਸਾਈਜ਼ ਘਟ ਕੇ ਬਿਲਕੁਲ ਸਿਮਟ ਗਏ ਹੈ।
ਕਿਉਂ?
ਪਿਆਰ ਵਾਂਗੂ।
ਕੀ ਗੱਲ?
ਜਿਵੇਂ ਪਹਿਲੇ ਉਤਸ਼ਾਹ, ਪਿਆਰ ਸੀ, ਹੁਣ ਪਿਆਰ ਵੀ ਘਟਦਾ ਜਾ ਰਿਹਾ ਔਰ ਰੱਖੜੀਆਂ ਦੇ ਸਾਈਜ਼ ਵੀ ਘਟਦੇ ਜਾ ਰਹੇ ਆ। ਤੁਸੀਂ ਦੇਖ ਹੀ ਲਈਆਂ ਰੱਖੜੀਆਂ ਦੁਕਾਨ ਤੇ ਪਈਆਂ। ਤੁਸੀਂ ਆਪਣਾ ਇਤਿਹਾਸ ਯਾਦ ਕਰੋ ਵੀ ਤੁਸੀਂ ਵੀ ਆਪਣੀ ਭੈਣ ਤੋਂ ਰੱਖੜੀ ਬੰਨ੍ਹਾਉਂਦੇ ਰਹੇ, ਕਿੰਨੇ ਵੱਡੇ ਸਾਈਜ਼ ਦੀ ਸੀ, ਔਰ ਅੱਜ ਕੀ ਹੈ, ਕਿਉਂ ਹੈ? ਅੱਜ ਪੰਜਾਬ ਦੇ ਵਿਚਕਾਰ ਜਾਂ ਦੇਸ਼ ਦੇ ਵਿਚਕਾਰ ਕੁਝ ਹਾਲਾਤ ਹੀ ਐਸੇ ਪੈਦਾ ਹੋ ਚੁੱਕੇ ਹੈ ਘਰੇਲੂ। ਮੈਂ ਪੰਜਾਬ ਦੇ ਬਾਰੇ ਉਹ ਨਹੀਂ ਗੱਲ, ਮੈਂ ਘਰੇਲੂ ਗੱਲ ਕਰ ਰਿਹਾ ਕਿ ਇਦਾਂ ਦੇ ਹਾਲਾਤ ਹੋ ਚੁੱਕੇ ਆ ਕਿ ਉਹ ਪਿਆਰ ਨਹੀਂ ਹੈ, ਉਹ ਜਜ਼ਬਾਤ ਨਹੀਂ ਹੈ, ਉਹ ਉਤਸ਼ਾਹ ਨਹੀਂ ਹੈ ਜੋ ਪਹਿਲੇ ਹੁੰਦੇ ਸਨ। ਮੈਂ ਤੁਹਾਡੇ ਮਾਧਿਅਮ ਨਾਲ ਸਭ ਨੂੰ ਅਪੀਲ ਹੀ ਕਰਦਾ, ਇੱਕ ਬੇਨਤੀ ਕਰਦਾ ਕਿ ਸਾਰੇ ਤਿਉਹਾਰਾਂ ਨੂੰ ਉਤਸ਼ਾਹ ਨਾਲ ਮਨਾਓ, ਪਿਆਰ ਬਣਾ ਕੇ ਰੱਖੋ, ਫਿਰ ਇਕੱਠੇ ਹੋਵੋ, ਗਿਲੇ ਸ਼ਿਕਵੇ ਭੁੱਲ ਜਾਓ, ਇੱਕ ਵਧੀਆ ਤੇ ਰੰਗਲਾ ਪੰਜਾਬ ਬਣਾਓ ਤਾਂ ਕਿ ਲੋਕ ਖੁਸ਼ਹਾਲ ਰਹਿਣ, ਆਬਾਦ ਰਹਿਣ ਤੇ ਪੰਜਾਬ ਇੱਕ ਇਤਿਹਾਸ ਬਣੇ।
ਪਿਆਰ ਬਣਾ ਕੇ।